ਪਿਛਲੇ ਦਿਨੀ ਥਾਣਾ ਲੱਖੋਕੇ ਬਹਿਰਾਮ ਦੇ ਵਿੱਚ ਪੈਂਦੇ ਪਿੰਡ ਡੋੜ ਵਿੱਚ ਇੱਕ ਕਤਲ ਹੋਇਆ ਸੀਗਾ। ਤੇਜ਼ਧਾਰ ਹਥਿਆਰਾਂ ਨੇ ਨਾਲ ਇੱਕ ਦਾ ਕਤਲ ਕੀਤਾ ਗਿਆ ਸੀ। ਉਸ ਕਤਲ ਦੀਆਂ ਜਿਹੜੀਆਂ ਹੁਣ ਵੀਡੀਓ ਵੀ ਜਿਹੜੀਆਂ ਸਾਹਮਣੇ ਆਈਆਂ, ਜੋ ਦਰਸਾ ਰਹੀਆਂ ਵੀ ਕਿਸ ਤਰ੍ਹਾਂ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਤੇ ਇੱਕ ਸ਼ਖਸ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਤੇ ਦੋ ਗੰਭੀਰ ਜ਼ਖਮੀ ਵੀ ਹੋਏ। ਇਸ ਮਾਮਲੇ ਵਿੱਚ ਪੁਲਿਸ ਨੇ ਭਾਵੇਂ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਜ਼ਰੂਰ ਅ, ਅ, ਹਾਸਲ ਕੀਤੀ ਆ, ਲੇਕਿਨ ਇਹ ਦਰਸਾ ਰਿਹਾ ਵੀ ਕਿਸ ਤਰ੍ਹਾਂ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਉੱਥੇ ਚੱਲਿਆ। ਜੋ ਵੀਡੀਓ ਸਾਹਮਣੇ ਆਈ ਆ, ਉਹ ਸਾਫ਼ ਤੌਰ ਤੇ ਦਰਸਾ ਰਹੀ ਸੀ ਵੀ ਕਿਸ ਤਰ੍ਹਾਂ ਇੱਕ ਸ਼ਖਸ ਨੂੰ ਮਾਰਿਆ ਗਿਆ ਤੇ ਦੋ ਜਿਹੜੇ ਆ ਉਸ ਨੇ ਵਿੱਚ ਜਿਹੜੇ ਜ਼ਖਮੀ ਹੋ ਗਏ। ਪੁਲਿਸ ਹੁਣ ਦਾਅਵਾ ਜ਼ਰੂਰ ਕਰਦੀ ਪਈ ਹੈ ਵੀ ਇਹਨਾਂ ਦੋਸ਼ੀਆਂ ਨੂੰ ਫੜਿਆ ਗਿਆ ਤੇ ਇਹਨਾਂ ਦੀ ਜਿਹੜੀ ਰੰਜਿਸ਼ ਹੈ ਉਹਦਾ ਪਤਾ ਕੀਤਾ ਜਾ ਰਿਹਾ, ਤਾਂ ਜੋ ਇਹ ਇਹਨਾਂ ਨੇ ਕਿਸ ਕਾਰਨ ਜਿਹੜਾ ਇਸ ਘਟਨਾ ਨੂੰ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਲੇਕਿਨ ਇਹ ਸਵਾਲ ਉੱਠਣੇ ਜ਼ਰੂਰ ਵਾਜਬ ਨੇ, ਕਿਉਂਕਿ ਇਹ ਜਿਹੜੀ ਇਹ, ਮ, ਵਾਰਦਾਤਾਂ ਲਗਾਤਾਰ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੋ ਰਹੀਆਂ ਨੇ, ਇਹਦੇ ਵਿੱਚ ਪੁਲਿਸ ਆਖਿਰ ਮ, ਬਾਅਦ ਚੋਂ ਕਾਰਵਾਈ ਕਰਦੀ ਤਾਂ ਜ਼ਰੂਰ ਦਿਖਾਈ ਦਿੰਦੀ ਹੈ, ਲੇਕਿਨ ਇਹਨਾਂ ਨੂੰ ਰੋਕਣ ਵਾਸਤੇ ਸક્ષਮ ਦਿਖਾਈ ਨਹੀਂ ਦਿੰਦੀ। ਇਸ ਤੇ ਜਿਹੜੇ ਆਮ ਲੋਕ ਵੀ ਸਵਾਲ ਉਠਾ ਰਹੇ ਨੇ ਤੇ ਲੋਕਾਂ ਵਿੱਚ ਇਸ ਅ, ਵੀਡੀਓ ਨੂੰ ਦੇਖ ਕੇ ਕਾਫੀ ਸਹਿਮ ਵੀ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਲੋਕਾਂ ਨੇ ਕਹਿਣਾ ਵੀ ਕਿਸ ਤਰ੍ਹਾਂ ਇਸ ਘਟਨਾ ਨੂੰ ਜਾਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰ੍ਹਾਂ ਗੁੰਡਾਗਰਦੀ ਜਿਹੜੀ ਆ ਉਹ ਕੀਤੀ ਗਈ ਤੇ ਜਿਹਦੇ ਘਾਟ ਇੱਕ ਸ਼ਖਸ ਨੂੰ ਵੀ ਜਿਹੜਾ ਆਪਣੀ ਅ, ਜ- ਜਾਨ ਹੈਗੀ ਆ ਉਹ ਗਵਾਣੀ ਪਈ ਤੇ ਦੋ ਜਿਹੜੇ ਲੋਕ ਆ ਉਹ ਜ਼ਖਮੀ ਹੋਏ, ਜਿਨ੍ਹਾਂ ਦਾ ਹਜੇ ਵੀ ਹਸਪੀਟਲ ਵਿੱਚ ਇਲਾਜ ਚੱਲਦਾ ਪਿਆ। ਪੁਲਿਸ ਆਪਣੀ ਅ, ਪਿੱਠ ਤਾਂ ਜ਼ਰੂਰ ਥਪਥਪਾਉਂਦੀ ਆ ਵੀ ਅਸੀਂ ਚੌਵੀ ਘੰਟਿਆਂ ਵਿੱਚ ਦੋਸ਼ੀਆਂ ਨੂੰ ਫੜ ਲਿਆ, ਲੇਕਿਨ ਇਹ ਘਟਨਾਵਾਂ ਨੂੰ ਰੋਕ ਕਿਉਂ ਨਹੀਂ ਪਾਉਂਦੀ? ਇਸ ਸਵਾਲਾਂ ਤੇ ਜਵਾਬ ਜਿਹੜੀ ਆ ਪੁਲਿਸ ਉਹ ਦੇਣ ਤੋਂ ਜਿਹੜੀ ਆ ਵੀ ਉਹ ਨਾਕਾਮ ਹੀ ਸਾਬਿਤ ਹੋ ਰਹੀ ਹੈ ਤੇ ਪਿੱਛੇ ਹਟਦੀ ਦਿਖਾਈ ਦੇ ਰਹੀ ਆ ਤੇ ਚੁੱਪੀ ਉਹਨੇ ਜਿਹੜੀ ਪੁਲਿਸ ਨੇ ਉਹ ਸਾਧੀ ਹੋਈ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
ਇਹ ਮਰਡਰ ਦਾ ਮਾਮਲਾ ਸੀਗਾ ਜੀ। ਸੋਲਾਂ ਅੱਠ ਚੌਵੀ ਨੂੰ ਕਰੀਬ ਸਾਢੇ ਛੇ ਪੀ ਐਮ ਇਹ ਤੇਜਵੀਰ ਸਿੰਘ, ਆਕਾਸ਼, ਬਾਦਲ, ਇਹਨਾਂ ਦੇ ਨਾਲ ਕੁਝ ਹੋਰ ਇਹਨਾਂ ਦੇ ਸਾਥੀ ਸੀਗੇ, ਇਹ ਇਕੱਠੇ ਹੋ ਕੇ ਪਿੰਡ ਡੋੜ ਸੱਥ ਵਿੱਚ ਪਹੁੰਚ ਗਏ। ਇਹਨਾਂ ਦਾ ਉੱਥੇ ਝਗੜਾ ਹੋਇਆ ਤਰਸੇਮ ਸਿੰਘ, ਸੁਖਦੇਵ ਸਿੰਘ, ਸਾਹਿਬ ਸਿੰਘ ਨਾਲ ਹੋਰ ਵਿਅਕਤੀਆਂ ਨਾਲ। ਇਹ ਜਿਹੜਾ ਤੇਜਵੀਰ ਹੈ, ਇਹਨਾਂ ਨੇ ਇਹਦੇ ਕੋਲ ਕਿਰਚ ਸੀਗੀ, ਬਾਕੀਆਂ ਹੋਰਾਂ ਕੋਲ ਵੀ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਤਰਸੇਮ ਸਿੰਘ ਦੀ ਚਾਕੂ ਕਿਰਚ ਮਾਰੀ, ਉਹਦੀ ਮੌਕੇ 'ਤੇ ਮੌਤ ਹੋ ਗਈ ਅਤੇ ਦੋ ਬੰਦੇ ਜਿਹੜੇ ਸੀਰੀਅਸ ਜ਼ਖਮੀ ਹੋ ਗਏ, ਹਜੇ ਹੋਸਪਿਟਲ 'ਚ ਦਾਖਲ ਨੇ। ਉਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਅਤੇ ਐਸ ਐਚ ਓ ਲੱਖੋਕੇ ਬਹਿਰਾਮ ਨੇ ਚੌਵੀਆਂ ਘੰਟਿਆਂ ਦੇ ਵਿੱਚ ਜਿਹੜੇ ਹੈ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ।
ਸਰ, ਇਹਨਾਂ ਦੇ ਲੇਡੀਜ਼ ਵੀ ਹੈਗੇ ਆ ਜੀ?
ਹਾਂਜੀ ਹਾਂਜੀ ਲੇਡੀਜ਼ ਵੀ ਹੈਗੀਆਂ ਜੀ ਇਹਨਾਂ ਦਾ ਵੀ ਨਾਲ, ਕਿਉਂਕਿ ਇਹਦੇ ਵਿੱਚ ਇੱਕ ਬਿੰਦਰ ਕੌਰ ਜਿਹੜੀ ਲੇਡੀ ਹੈ, ਅ, ਅਸਲੀ ਵਜ੍ਹਾ ਰੰਜਿਸ਼ ਦਾ ਕਾਰਨ ਉਹ ਹੈ, ਉਹਦੀ ਪਹਿਲਾਂ ਭਗਵਾਨ ਸਿੰਘ ਨਾਲ ਉਹਦੇ ਰਿਲੇਸ਼ਨ ਸੀਗੇ, ਉਹ ਹੁਣ ਤੇਜਵੀਰ ਦੇ ਰਿਲੇਸ਼ਨ 'ਚ ਹੈ।
ਜੀ।
ਉਹ ਉਹਨੂੰ ਇਹਨੂੰ ਤੇਜਵੀਰ ਨੂੰ ਇਹ ਸੀਗਾ ਵੀ ਇਹ ਜਿਹੜਾ ਇੱਕ ਇਹਨਾਂ ਦਾ ਜੀਜਾ ਹੈ ਵੀ ਉਹ ਇਹਨੂੰ ਮੇਰੇ ਕੋਲ ਆਉਣ ਤੋਂ ਰੋਕਦਾ।
ਜੀ।
ਇਸੇ ਰੰਜਿਸ਼ ਨੂੰ ਲੈ ਕੇ ਬੰਦੇ ਨਾਲ ਲੈ ਕੇ ਇਹਨੇ ਜਾ ਕੇ ਉੱਥੇ ਇਹ ਵਾਰਦਾਤ ਕੀਤੀ ਹੈ।
ਸਾਰੇ ਆਰੋਪੀ ਸਰ ਗ੍ਰਿਫਤਾਰ ਹੋ ਗਏ ਜੀ?
ਹਾਂ, ਸੱਤ ਕੁੱਲ ਦੋਸ਼ੀ ਸੱਤ ਨੇ, ਜਿਹਦੇ ਚੋਂ ਪੰਜ ਗ੍ਰਿਫਤਾਰ ਕਰ ਲਏ ਆ, ਦੋ ਹਜੇ ਬਾਕੀ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।